ਕ੍ਰਿਸ਼ੀ ਵਿਗਿਆਨ ਕੇਂਦਰ ਅਬੋਹਰ ਵੱਲੋਂ ਸੰਪੂਰਨ ਐਗਰੀ ਵੈਂਚਰ ਫਾਜ਼ਿਲਕਾ ਦੇ ਸਹਿਯੋਗ ਨਾਲ ਪਿੰਡ ਕਰਨੀ ਖੇੜਾ ਵਿਖੇ ਇੱਕ ਸੈਮੀਨਾਰ ਲਗਾਇਆ ਗਿਆ, ਜਿੱਥੇ ਇਹ ਜਾਣਕਾਰੀ ਦਿੱਤੀ ਗਈ ਕਿ ਰਸਾਇਣਿਕ ਖਾਦਾਂ ਅਤੇ ਫਰਮੈਂਟਡ ਆਰਗੈਨਿਕ ਮਨਿਓਰ ਦੇ ਵਿੱਚ ਕਿੰਨਾ ਫਰਕ ਹੈ ਅਤੇ ਫਰਮੈਂਟਡ ਆਰਗੈਨਿਕ ਮਨਿਓਰ ਨਾਲ ਲੱਗੀ ਹੋਈ ਕਣਕ ਪਿੰਡ ਕਰਨੀ ਖੇੜਾ ਦੇ ਨੌਂ ਕਿੱਲੇ ਵਿੱਚ ਲੱਗੀ ਹੈ ਅਤੇ ਦੂਜੇ ਪਾਸੇ ਰਸਾਇਣਿਕ ਖਾਦਾਂ ਨਾਲ ਲੱਗੀ ਕਣਕ ਨੌਂ ਕਿੱਲੇ ਵਿੱਚ ਲੱਗੀ ਹੈ, ਜਦਕਿ ਫਰਮੈਂਟਡ ਆਰਗੈਨਿਕ ਮਨਿਓਰ, ਜੋ ਕਿ ਸੰਪੂਰਨ ਐਗਰੀ ਵੈਂਚਰ ਵੱਲੋਂ ਪਰਾਲੀ ਅਤੇ ਗੋਬਰ ਨੂੰ ਮਿਕਸ ਕਰਕੇ ਬਣਾਈ ਗਈ ਹੈ, ਉਸ ਨਾਲ ਲੱਗੀ ਹੋਈ ਹੈ ਅਤੇ ਉਸ ਦਾ ਰੰਗ ਵੀ ਵਧੀਆ ਹੈ ਅਤੇ ਉਸ ਵਿੱਚ ਝਾੜ ਵੀ ਬਹੁਤ ਜ਼ਿਆਦਾ ਲੱਗ ਰਿਹਾ ਹੈ ਅਤੇ ਖਪਤਵਾਰ ਵੀ ਨਹੀਂ ਹਨ। ਇਸ ਬਾਰੇ ਕਿਸਾਨਾਂ ਨੂੰ ਜਾਣਕਾਰੀ ਦਿੱ- ਦਿੱਤੀ ਗਈ ਅਤੇ ਕਿਹਾ ਗਿਆ ਕਿ ਰਸਾਇਣਿਕ ਖਾਦਾਂ ਦੀ ਵਰਤੋਂ ਬੰਦ ਕੀਤੀ ਜਾਵੇ ਤੇ ਫਰਮੈਂਟਡ ਆਰਗੈਨਿਕ ਮਨਿਓਰ ਵਰਤੀ ਜਾਵੇ, ਤਾਂ ਜੋ ਜੀਵ ਜੰਤੂ, ਪਸ਼ੂ ਪੰਛੀ ਅਤੇ ਸਿਹਤ ਦਾ ਖਿਆਲ ਹੋ ਸਕੇ। ਇਸ ਮੌਕੇ ਬੋਲਦੇ ਹੋਏ ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਹਾਂਜੀ ਅਸ਼ੋਕ ਜੀ, ਇਹ ਕਿੱਥੋਂ ਦੇ ਰਹਿਣ ਵਾਲੇ ਹੋ?
ਕਰਨੀ ਖੇੜਾ ਜੀ।
ਕਿੰਨੀ ਦੇਰ ਦਾ ਜ਼ਿਮੀਂਦਾਰਾ ਕਰ ਰਹੇ ਹੋ?
ਮੈਂ ਤਾਂ ਸਾਰੀ ਉਮਰ ਹੀ ਇਸੇ ਕੰਮ 'ਚ ਬਿਤਾਈ ਹੈ ਜੀ।
ਹੁਣ ਇੱਕ ਨਵੀਂ ਤਰ੍ਹਾਂ ਦੀ ਖਾਦ ਤੁਸੀਂ ਵਰਤੀ ਹੈ, ਤੁਹਾਨੂੰ ਕੀ ਫਰਕ ਲੱਗਿਆ ਜੀ?
ਫਰਕ ਤੁਹਾਡੇ ਸਾਹਮਣੇ ਬਹੁਤ ਫਰਕ ਹੈ ਜੀ।
ਜਿਵੇਂ ਜੀ?
ਹਾਂਜੀ ਹਾਂਜੀ।
ਕਿੰਨੇ ਏਕੜ 'ਚ ਵਰਤੀ ਗਈ ਸੀ ਜੀ?
ਇਹ ਮੈਂ ਨੌਂ ਏਕੜ 'ਚ ਵਰਤੀ ਹੈ ਜੀ।
ਤੇ ਇਹ ਇਹ ਵੀ ਖੜੀ ਹੈ ਫਸਲ ਜੀ?
ਹਾਂਜੀ ਹਾਂਜੀ।
ਇਹ ਦੋਵਾਂ 'ਚ ਤੁਹਾਨੂੰ ਕੀ ਫਰਕ ਲੱਗਦਾ ਜੀ?
ਘੱਟੋ ਘੱਟ ਪੰਦਰਾਂ ਵੀਹ ਪਰਸੈਂਟ ਦਾ ਤਾਂ ਫਰਕ ਆਏਗਾ ਹੀ ਆਏਗਾ।
ਕੀ ਫਰਕ ਕਹਿੰਦੇ, ਕੀ ਫਰਕ?
ਝਾੜ 'ਚ, ਇਹਦੇ 'ਚ ਬੂਟੇ ਦੇ ਫੁਟਾਅ ਵਿੱਚ, ਸਿੱਟੇ ਦੀ ਲੰਬਾਈ ਤੇ ਮੋਟਾਈ 'ਚ ਫਰਕ ਹੈ ਜੀ। ਬਾਕੀ ਅੱਗੇ ਆਉਣ ਵਾਲਾ ਟਾਈਮ ਦੱਸੇਗਾ ਕਟਾਈ ਵੇਲੇ ਤਾਂ ਜੀ। ਮੇਰਾ ਦਿਲ ਤਾਂ ਕਹਿੰਦਾ ਵੀ ਘੱਟੋ ਘੱਟ ਪੰਦਰਾਂ ਵੀਹ ਪਰਸੈਂਟ ਦੇ ਝਾੜ 'ਚ ਫਰਕ ਆਏਗਾ, ਪੰਦਰਾਂ ਪਰਸੈਂਟ ਦਾ।
ਖਰਚਾ ਖਰਚਾ ਕਿਵੇਂ ਹੈ ਜੀ?
ਖਰਚਾ ਤਾਂ ਸ-
ਦੂਜੀ ਫਸਲ ਦੇ ਮੁਕਾਬਲੇ?
ਖਰਚਾ ਜੇ ਉਹ ਜਿੰਨਾ ਉਧਰ ਘਟਾਇਆ, ਓਨਾ ਇੱਧਰ ਲੱਗ ਗਿਆ, ਉਹ ਤਾਂ ਸੇਮ ਹੀ ਆ ਗਿਆ ਜੀ ਖਰਚੇ। ਖਰਚੇ ਦੀ ਤਾਂ ਕੋਈ ਦਿੱਕਤ ਨਹੀਂ, ਬਾਕੀ ਫਸਲ ਝਾੜ ਦਾ ਫਰਕ ਹੈ।
ਫਰਕ ਹੈ।
ਹਾਂਜੀ ਹਾਂਜੀ।
ਸਰ, ਆਪ ਅੱਜ ਕਰਨੀ ਖੇੜੇ ਪਹੁੰਚੇ ਹੋ ਜੀ, क्या कारण है जी?
आज हम जो फर्मेंटेड ऑर्गेनिक मैन्योर है, उसके बारे में अवेयरनेस कैंप के लिए हम आज पहुंचे हैं यहाँ पे, फार्मर के अंदर अवेयरनेस करने के लिए कि ये फर्मेंटेड ऑर्गेनिक मैन्योर से कितना फ़ायदा होता है और हमारी जो धरती माँ है, उसको हम कैसे बचा सकते हैं। मेनली हमारा पर्पज़ यही है।
तो जैसे ये पीछे लगी हुई है गेहूं, ये गेहूं, इसमें क्या फर्क है दोनों में?
इसमें दोनों में जैसे एक में फर्मेंटेड ऑर्गेनिक मैन्योर के साथ में जो सिंपल यूरिया डाला है, जैसे एक में डेढ़ कट्टे डाला है तो एक में तीन कट्टे डाला है। जो डेढ़ कट्टे वाला है, साथ में फर्मेंटेड ऑर्गेनिक मैन्योर, वो यील्ड ज़्यादा दिखा रही है और तो हार्वेस्टिंग के बाद पता चलेगा। एट प्रेजेंट उसकी जो लुक है, वो हायर यील्डिंग की तरफ है। दूसरे अंदर जो यूरिया ज़्यादा डला हुआ है, पर फिर भी उसका इतना झाड़ नहीं आने की उम्मीद है और तो हार्वेस्टिंग पे के टाइम पता चलेगा जो भी चीज़ हो।
आपका शुभ नाम सर?
मैं डॉक्टर अरविंद, के वी के हेड।
ਦੇਖੋ ਜੀ, ਜੋ ਨੈਚੁਰਲ ਸੋਰਸ ਦੇ ਨਾਲ ਆਰਗੈਨਿਕ ਖੇਤੀ ਕਰਦੇ ਆ ਕਿਸਾਨਾਂ ਦਾ ਜ਼ਿਆਦਾਤਰ ਇਹ ਹੁੰਦਾ ਕਿ ਸਾਨੂੰ ਪਹਿਲੀ ਵਾਰ 'ਚ ਹੀ ਝਾੜ ਘਟ ਜਾਏਗਾ, ਪਰ ਦੇਖੋ, ਤੁਹਾਡੇ ਸਾਹਮਣੇ ਡਾਇਰੈਕਟ ਇਹ ਰਿਜ਼ਲਟਸ ਦਿਖਾਏ ਜਾ ਰਹੇ ਹੈ ਕਿ ਅਗਰ ਅਸੀਂ ਹੌਲੀ ਹੌਲੀ ਕੈਮੀਕਲ ਫਰਟੀਲਾਈਜ਼ਰਸ ਦੀ ਡੋਜ਼ੇਜ ਨੂੰ ਘਟਾਈਏ ਤਾਂ ਪਲੱਸ ਅਸੀਂ ਜਿਹੜੀ ਫਰਮੈਂਟਡ ਆਰਗੈਨਿਕ ਮੈਨਿਓਰ ਔਰ ਅਗਰ ਅਸੀਂ ਜੈਵਿਕ ਉਤਪਾਦਾਂ ਵੱਲ ਆਈਏ ਤਾਂ ਅਸੀਂ ਉਸ ਝਾੜ ਨੂੰ ਮੇਨਟੇਨ ਵੀ ਕਰ ਸਕਦੇ ਹਾਂ, ਪਲੱਸ ਆਪਣੀ ਆਪਾਂ ਮਿੱਟੀ ਨੂੰ ਵੀ ਬਚਾ ਸਕਦੇ ਹਾਂ।
ਕੀ ਲੱਗਦਾ ਵੀ ਇਹਨਾਂ ਨਾਲ ਫਰਕ ਆਏਗਾ ਜੀ?
ਹਾਂਜੀ, ਅ, ਦਾਣਿਆਂ ਦੇ ਵਿੱਚ ਫਰਕ ਹੈ, ਅਸੀਂ ਹੁਣੇ ਦਿਖਾਇਆ, ਫਾਰਮਰਸ ਨੂੰ ਵੀ ਉੱਥੇ ਦਿਖਾਇਆ, ਦੋਨਾਂ ਦੇ ਵਿੱਚ ਫਰਕ ਹੈਗਾ, ਡਿਫਰੈਂਸ ਹੈ ਸੇਮ ਵੈਰਾਈਟੀ ਦਾ।
ਤੁਹਾਡਾ ਸ਼ੁਭ ਤੁਹਾਡਾ ਸ਼ੁਭ ਨਾਮ ਜੀ?
ਹਾਂਜੀ, ਮੈਂ ਨੇਹਾ ਸ਼ਰਮਾ, ਪ੍ਰਿੰਸੀਪਲ ਸਾਇੰਟਿਸਟ, ਸੰਪੂਰਨ ਐਗਰੀ।
ਜ਼ਮੀਨ ਦਾ ਬੋਝ ਬਹੁਤ ਘਟੇਗਾ, ਹੌਲੀ ਹੌਲੀ ਘਟੇਗਾ। ਯਕਦਮ ਕਹੇ ਕਿ ਬਈ ਇਹ ਬਹੁਤ ਜਲਦੀ ਇਹਦਾ ਰਿਜ਼ਲਟ ਮਿਲ ਜਾਏਗਾ, ਨਹੀਂ। ਇਹ ਜਿੰਨੀਆਂ ਵੀ ਜੈਵਿਕ ਉਤਪਾਦਾਂ ਹਨ, ਜੈਵਿਕ ਉਤਪਾਦ ਜਮ੍ਹਾਂ ਫਰਟੀਲਾਈਜ਼ਰ ਨੂੰ ਹੌਲੀ ਹੌਲੀ ਘਟਾਈ ਜਾਓ, ਯਕਦਮ ਬਿਲਕੁਲ ਨਹੀਂ ਘਟਾਉਣਾ, ਤਾਂ ਸਾਡਾ ਲੈਵਲ ਜਿਹੜਾ ਹੈਗਾ ਬਿਲਕੁਲ ਠੀਕ ਰਹੇਗਾ, ਝਾੜ ਨਹੀਂ ਘਟੇਗਾ। ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੈ ਵੀ ਜਿਹੜੀ ਉਹਦੇ 'ਚ ਉਤਪਾਦਨ ਹੋਏਗਾ, ਉਹ ਸਾਡੀ ਸਿਹਤ ਵਾਸਤੇ ਠੀਕ ਹੋਏਗਾ। ਸਿਹਤ ਜ਼ਰੂਰੀ ਹੈ ਔਰ ਉਹਦੇ ਨਾਲ ਜਿਹੜੀ ਜ਼ਮੀਨ ਦੀ ਸਿਹਤ ਹੈ, ਉਹ ਵੀ ਅੱਛੀ ਹੋਵੇਗੀ ਔਰ ਜਿਹੜਾ ਬੰਦਾ ਉਹਨੂੰ ਖਾਏਗਾ, ਉਹਦੀ ਸਿਹਤ ਵੀ ਅੱਛੀ ਹੋਵੇਗੀ।
ਅਸੀਂ ਤਾਂ ਇਹ ਫਰਮੈਂਟਡ ਆਰਗੈਨਿਕ ਮੈਨਿਓਰ ਬਣਾਉਣੇ ਆ। ਉਹਦੇ ਨਾਲ ਜਿਹੜੇ ਬੈਕਟੀਰੀਆ ਤੇ ਦੂਸਰੇ ਉਹਦਾ ਇਸਤੇਮਾਲ ਕਰਨ ਨਾਲ ਇਹ ਜਿਹੜੇ ਜ਼ਮੀਨ ਦੀ ਤਾਕਤ ਵੱਧਦੀ ਹੈ। ਜ਼ਮੀਨ ਅੱਛੀ ਹੋਏਗੀ, ਜ਼ਮੀਨ ਦੀ ਤਾਕਤ ਹੋਏਗੀ ਤਾਂ ਪੌਦੇ ਵਿੱਚ ਵੀ ਤਾਕਤ ਆਏਗੀ। ਇਹ ਇੱਕ ਕੁਦਰਤੀ ਨਿਯਮ ਹੈ ਤੇ ਇਸ ਕਰਕੇ ਜਿੱਥੇ ਇਹ ਦੋਨਾਂ ਦਾ ਵਰਤੋਂ ਕੀਤਾ ਜਾਏਗਾ, ਉੱਥੇ ਉੱਥੇ ਝਾੜ ਵੀ ਵਧੇਗਾ ਔਰ ਜਿਹੜੀ ਦਾਣਾ ਹੈ ਉਹਦੀ ਜਿਹੜੀ ਖਾ ਨਿਊਟ੍ਰੀਸ਼ਨਲ ਵੈਲਿਊ ਹੈ, ਜਿਹੜੀ ਉਸ- ਉਹਨੇ ਸਰੀਰ ਨੂੰ ਤਾਕਤ ਜਿਹੜੀ ਹੈ ਉਹ ਜ਼ਿਆਦਾ ਦੇਗਾ, ਉਹਦੀ ਕੁਆਲਿਟੀ ਅੱਛੀ ਬਣੇਗੀ। ਬਾਕੀ ਅੱਜ ਸਾਰਾ ਡਿਸਕਸ ਕੀਤਾ ਹੀ ਹੈ ਕਿ ਹੁਣ ਅਹ, ਪੂਰੇ ਹਿੰਦੁਸਤਾਨ ਵਿੱਚ ਭਾਰਤ ਸਰਕਾਰ ਵੱਲੋਂ ਇੱਕ ਪ੍ਰੋਗਰਾਮ ਜਾ- ਸ਼ੁਰੂ ਕੀਤਾ ਗਿਆ ਹੈ, ਜਾਗਰੂਕਤਾ ਕੈਂਪ ਲੱਗ ਰਹੇ ਨੇ ਸਾਰੇ। ਫਾਜ਼ਿਲਕਾ ਇਹ ਪਹਿਲਾ ਹੈ, ਲੇਕਿਨ ਦਸ ਗਿਆਰਾਂ ਹੋਰ ਕੈਂਪ ਵੀ ਜਗ੍ਹਾ ਜਗ੍ਹਾ ਤੇ ਲਗਾਏ ਜਾਣਗੇ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਇਹਦੇ ਨਾਲ ਜੋੜਿਆ ਜਾਵੇ। ਤੇ ਉਮੀਦ ਕਰਨਾ ਵੀ ਆਉਣ ਵਾਲੇ ਟਾਈਮ 'ਚ ਕਿਸਾਨ ਜਾਗਰੂਕ ਹੋਏਗਾ ਔਰ ਆਪਣੀ ਮਿੱਟੀ ਦੀ ਸਿਹਤ ਨੂੰ ਸੁਧਾਰੇਗਾ। ਇਹਦੇ ਨਾਲ ਨਾਲ ਸਾਨੂੰ ਪਤਾ ਲੱਗਿਆ ਕੱਲ ਕੱਲ੍ਹ ਹੀ ਸ਼ੁਰੂ ਹੋਇਆ, ਹਾਲੇ ਅਨਾਉਂਸਮੈਂਟ ਹੋਈ ਹੈ, ਡਿਟੇਲ ਆ ਜਾਏਗੀ ਕਿ ਹੁਣ ਕੈਮੀਕਲ ਖਾਦਾਂ ਦਾ ਰਾਸ਼ਨ ਆ ਰਿਹਾ, ਹੁਣ ਉਹ ਖੁੱਲ੍ਹੀ ਆਮ ਜਿੰਨਾ ਚਾਹੋ ਓਨਾ ਨਹੀਂ ਮਿਲ ਪਾਏਗਾ। ਇਸ ਕਰਕੇ ਇੱਕ ਮੈਂ ਕਿਸਾਨਾਂ ਨੂੰ ਇੱਕ ਕਹਿਣਾ ਚਾਹਾਂਗਾ ਵੀ ਜਲਦੀ ਤੋਂ ਜਲਦੀ ਆਪਣੀ ਜ਼ਮੀਨਾਂ ਦੇ ਸੁਧਾਰ ਵਾਲੇ ਪਾਸੇ ਚੱਲੀਏ ਔਰ ਘੱਟ ਕੈਮੀਕਲ ਵਰਤੀਏ। ਦੇਖੋ, ਅੱਗੇ ਮੈਂ ਹਮੇਸ਼ਾ ਐਸਸੀ ਦੇ ਸਰਕਾਰ ਕੋਲ ਸਾਹਮਣੇ ਪੱਖ ਰੱਖਦਾ ਰਿਹਾ ਵੀ ਸਿਰਫ ਕੈਂਪ ਲਗਾ ਕੇ, ਲੈਕਚਰ ਦੇ ਕੇ ਕਿਸਾਨ ਨਹੀਂ ਮੰਨਦੇ। ਉਸੇ ਮੱਦੇ ਨਜ਼ਰ ਹੀ ਸਾਡੇ ਜਿਹੜੀ ਐਸੋਸੀਏਸ਼ਨ ਨੇ ਜਾਂ ਸਾਰੀ ਜਗ੍ਹਾ ਨੇ ਜਦੋਂ ਇਸ ਚੀਜ਼ ਤੇ ਭਰਪੂਰ ਮੰਗ ਰੱਖੀ ਤਾਂ ਇਹ ਡੈਮੋ ਫਾਰਮਸ ਬਣਾਉਣ ਦਾ ਸਰਕਾਰ ਨੇ ਅਭਿਆਨ ਸ਼ੁਰੂ ਕੀਤਾ। ਹਰ ਜ਼ਿਲ੍ਹੇ 'ਚ ਗਿਆਰਾਂ ਜਿਹੜੇ ਕਿਸਾਨਾਂ ਦੇ ਖੇਤ ਦੇ ਵਿੱਚ ਇਹਨੂੰ ਕਰਕੇ ਦਿਖਾਇਆ ਜਾਏਗਾ ਤਾਂ ਕਿ ਜਿੱਦਾਂ ਉਹ ਖੇਤ ਇੱਕ ਏਕੜ ਕਰੇਗਾ, ਉਹ ਬਾਕੀ ਦੇ ਖੇਤ ਵਿੱਚ ਤਾਂ ਇੰਸਪਾਇਰ ਹੋਏਗਾ ਹੀ ਹੋਏਗਾ। ਉਹਨੂੰ ਦੇਖ ਕੇ ਫਿਰ ਆਸ-ਪਾਸ ਦੇ ਫਾਰਮਰਸ ਵੀ ਇਸ ਕੰਮ ਵਿੱਚ ਜੁੜਨਗੇ। ਇਹ ਇਸੇ ਤਰ੍ਹਾਂ ਹੀ ਅੱਗੇ ਵਧੇਗਾ ਪ੍ਰੋਗਰਾਮ। ਸਿਰਫ ਲੈਕਚਰ ਦੇਣ ਨਾਲ ਜਾਂ ਦੱਸਣ ਨਾਲ ਨਹੀਂ ਗੱਲ ਬਣਦੀ। ਕਿਸਾਨ ਉਹ ਨਹੀਂ ਕਰੇਗਾ ਵੀ ਸਾਨੂੰ ਕਿਸੇ ਨੇ ਆ ਕੇ ਕਹਿਤਾ ਔਰ ਉਹ ਕਰ ਲਏਗਾ, ਨਹੀਂ ਹੁੰਦਾ।
ਜੀ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।